ਕੀ ਟ੍ਰੇਨ ਆ ਇੰਦਰ ਨਗਰ ਤੱਕ ਜਾਂਦੀ ਹੈ ਤੇ ਇਧਰੋਂ ਜਾਂਦੀ ਹੈ ਨੂਰਪੁਰ ਤੱਕ। ਗੁਰੂ ਹੋਏ ਸੀਗੇ ਰਿਣਪੋਚੇ ਤੇ ਉਹਨਾਂ ਦਾ ਜਿਹੜਾ ਨਾਮ ਸੀ ਡੋਗੂਆ ਨਿਆਮਾ, ਉਹਨਾਂ ਦੁਆਰਾ ਬਣਾਇਆ ਗਿਆ। ਨਸਲ ਇਹ ਹੈਗੀ ਹੈ ਮਿਲਕੀ ਫਿਸ਼। ਇੱਥੇ ਵੈਸੇ ਸ਼ਾਮ ਦੇ ਟਾਈਮ ਵਧੀਆ ਹੈਗਾ। ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇਸ ਟਾਈਮ ਖੜੇ ਹਾਂ ਆਪਾਂ ਬੀਰ ਦੇ ਵਿੱਚ, ਤੇ ਬੀਰ ਦੇ ਵਿੱਚ ਜਿਹੜਾ ਆਪਾਂ ਰਾਤ ਹੋਮ ਸਟੇ ਲਿੱਤਾ ਹੋਇਆ ਸੀ, ਤੇ ਇੱਥੋਂ ਆਪਾਂ ਚੱਲਣ ਦੀ ਤਿਆਰੀ 'ਚ ਆ। ਤੇ ਬੀਰ ਤੋਂ ਆਪਾਂ ਚੱਲਾਂਗੇ ਅੱਜ palampur, palampur ਤੋਂ ਧਰਮਸ਼ਾਲਾ, ਤੇ ਰਸਤੇ ਜਿਹੜੀਆਂ ਲੋਕੇਸ਼ਨ ਆਉਣਗੀਆਂ ਉਹ ਆਪਾਂ ਅਹ, ਮਤਲਬ ਵਨ ਬਾਈ ਵਨ ਕਵਰ ਕਰਾਂਗੇ। ਤੇ ਫਿਲਹਾਲ ਸੱਤ ਕੁ ਵਜੇ ਦਾ ਟਾਈਮ ਹੋ ਚੁੱਕਿਆ ਤੇ ਇੱਥੋਂ ਆਪਾਂ ਚੱਲਦੇ ਹਾਂ ਤੇ ਰਸਤੇ 'ਚ ਚਾਹ ਪਾਣੀ ਪੀਂਦੇ ਹਾਂ, ਚਾਹ ਪਾਣੀ ਪੀ ਕੇ ਅੱਗੇ ਵੱਲ ਵਧਦੇ ਹਾਂ। ਤੇ ਬਲੌਗ ਨੂੰ ਲਾਸਟ ਤੱਕ ਦੇਖਿਓ, ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ। ਹੋਮ ਸਟੇ ਤੋਂ ਚੱਲਦੇ ਹੁਣ ਆਪਾਂ ਅੱਗੇ, ਤੇ ਹੋਮ ਸਟੇ ਤੋਂ ਆਪਾਂ ਅੱਗੇ ਚੱਲਾਂਗੇ ਟਾਸੀ ਜੋਂਗ ਮੋਨੈਸਟਰੀ, ਜਿਹੜੀ ਪੈਂਦੀ ਆ palampur ਦੇ ਰਸਤੇ 'ਚ ਤੇ ਤਾਰਾਗੜ੍ਹ ਕੋਲੇ ਆ ਗਈ। ਤੇ ਉੱਥੇ ਆਪਾਂ ਮੋਨੈਸਟਰੀ ਦੇਖਣ ਚੱਲਾਂਗੇ। ਬੰਦੇ ਬਹੁਤ ਵਧੀਆ ਨੇ ਵਿਚਾਰੇ ਇਹ, ਇਹ ਸਾਊਥ ਦੇ ਨੇ ਤੇ ਇਹਨਾਂ ਨੇ ਲੀਜ਼ ਤੇ ਲਿੱਤਾ ਹੈਗਾ ਇਹ ਹੋਮ ਸਟੇ ਵਗੈਰਾ। ਤੇ ਆਹ ਇਹਦੀ ਮੈਂ ਬਾਹਰੋਂ ਫੋਟੋ ਦਿਖਾ ਦੇਣਾ। ਆਹ ਵਾਲਾ ਹੋਮ ਸਟੇ ਆ, ਪਾਰਕ ਹੋਮ ਸਟੇ, ਬਹੁਤ ਸੋਹਣੀ ਲੋਕੇਸ਼ਨ ਹੈਗੀ। ਤੇ ਇੱਧਰੋਂ ਉਹ ਜਿਹੜਾ ਇੱਧਰੋਂ ਆਉਣੇ ਆ ਬਿਲਿੰਗ ਵਾਲੀ ਸਾਈਡ ਤੋਂ, ਇਹ ਰਸਤੇ ਤੇ ਆ ਪੈਂਦਾ ਗਾ। ਤੇ ਸਾਰੇ ਇੱਥੇ ਹੋਮ ਸਟੇ ਹੈਗੇ ਹੈਗੇ ਤਕਰੀਬਨ। ਤੇ ਉਹ ਇੱਧਰ ਹੈ, ਉਹਦੇ ਹੋਮ ਸਟੇ ਹੈਗਾ ਇੱਕ। ਤੇ ਇਹਨਾਂ ਦਾ ਵਧੀਆ ਲੱਗਿਆ ਐਕਸਪੀਰੀਅੰਸ ਮੈਨੂੰ ਪਾਰਕ ਹੋਮ ਸਟੇ ਦਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ palampur side. ਇੱਥੋਂ ਟਾਸੀ ਜੋਂਗ ਮੋਨੈਸਟਰੀ ਜਿਹੜੀ ਆਪਾਂ ਜਾਣੀ ਆ ਉਹ ਅਠਾਰਾਂ ਕਿਲੋਮੀਟਰ ਆ, ਤੇ ਤੇਲ ਦਾ ਇੱਕ ਡੰਡਾ ਹੀ ਆ। ਬੀਰ ਮੱਤੂ ਰੋਡ, ਚਲੋ ਜੀ ਸਿੱਧਾ ਹੀ ਚੱਲਦੇ ਹਾਂ। ਆਪ ਸਾਲੀ ਸਵੇਰੀ ਦਿੱਲੀ ਬੈਜਨਾਥ ਬੀੜ ਵਾਲੀ। ਜਿਹੜੀਆਂ ਆਪਾਂ ਝੰਡੀਆਂ ਸੀਗੀਆਂ ਉਹ ਲਾ ਲਈਆਂ ਤੇ ਮੋਟਰਸਾਈਕਲ ਤੇ, ਇਹਦੇ ਨਾਲ ਫਾਇਦਾ ਹੁੰਦਾ ਗਾ ਬਹੁਤ। ਚਲੋ ਜੀ, ਚਲੋ ਜੀ, ਚਲੋ।
ਇੱਥੋਂ ਹੈਗਾ ਪਾਲਮਪੁਰ ਇੱਕੀ ਕਿਲੋਮੀਟਰ ਤੇ ਕਾਂਗੜਾ ਦੀ ਹੱਦ ਸ਼ੁਰੂ ਹੁੰਦੀ ਆ, ਜ਼ਿਲ੍ਹਾ ਕਾਂਗੜਾ। ਤੇ ਉਹ ਸਾਹਮਣੇ ਪਹਾੜ ਦੇਖੋ ਬਰਫ਼ ਵਾਲੇ। ਆਉਂਦੇ ਹੋਏ ਮੋਟਰਸਾਈਕਲ ਨੇ ਐਵਰੇਜ ਵੀ ਤਾਂ ਵਧੀਆ ਦਿੱਤੀ ਆ, ਕਿਉਂਕਿ ਨਾ ਆਉਂਦੇ ਹੋਏ ਢਲਾਣ ਵੱਧ ਆ ਗਈ, ਚੜ੍ਹਾਈ ਘੱਟ ਆ ਗਈ, ਤੇ ਤਾਂ ਕਰਕੇ ਮੋਟਰਸਾਈਕਲ ਨੇ ਵਧੀਆ ਐਵਰੇਜ ਦਿੱਤੀ ਆ ਆਉਂਦੇ ਹੋਏ। ਇੱਥੇ ਫਾਟਕ ਲੱਗੇ ਹੋਏ ਨੇ ਪਾਲਮਪੁਰ ਰਸਤੇ 'ਚ, ਤੇ ਇੱਥੋਂ ਦੀ ਟ੍ਰੇਨ ਜਾਂਦੀ ਆ, ਛੋਟੀ ਜਿਹੀ ਟ੍ਰੇਨ ਜਾਂਦੀ ਆ ਜਿਹੜੀ ਪਾਲਮ ਜੋਗਿੰਦਰ ਨਗਰ ਤੱਕ ਜਾਂਦੀ ਹੈਗੀ। ਟ੍ਰੇਨ ਨੇ ਬਾਹਲਾ ਟਾਈਮ ਨਹੀਂ ਲਾਇਆ, ਟ੍ਰੇਨ ਆ ਗਈ। ਆ ਵੀ ਟ੍ਰੇਨ ਦਾ ਸਫ਼ਰ ਕਰਨ ਵਾਲਾ ਛੋਟਾ ਜਿਹਾ ਟ੍ਰੇਨ ਆ ਸਫ਼ਰ ਹੈਗਾ, ਮਤਲਬ ਨਿੱਕੀ ਟ੍ਰੇਨ ਆ ਇਹ। ਲੈ ਲਓ ਜੀ, ਪੰਜ ਸੌ ਦਾ ਪਾ ਲਿਆ ਤੇਲ, ਪੰਜ ਸੌ। ਉਹ ਪਾਵਰ ਵਾਲਾ ਪੰਜ ਸੌ ਦਾ ਪਾ ਲਿਆ ਤੇਲ ਆਪਾਂ ਮੋਟਰਸਾਈਕਲ 'ਚ, ਕਿਉਂਕਿ ਫਿਰ ਲੋੜ ਪੈਣੀ ਸੀ ਮੋਟਰਸਾਈਕਲ ਦੀ ਤੇਲ ਦੀ। ਬ੍ਰੇਕਫਾਸਟ ਵਗੈਰਾ ਕਰਦੇ ਆਂ, ਪਰੌਂਠਾ ਵਗੈਰਾ ਛਕ ਕੇ, ਚਾਹ ਚੂਹ ਪੀ ਕੇ ਅੱਗੇ ਚੱਲਦੇ ਆਪਾਂ। ਇਹ ਆਪਾਂ ਜਗ੍ਹਾ ਖੜੇ ਆ, ਇਹ ਹੈਗਾ ਬੈਜਨਾਥ। ਤੇ ਬੈਜਨਾਥ ਆ ਬਾਈ ਕੋਲੇ ਪਰੌਂਠਾ ਖਾਧਾ, ਸ਼ੰਕਰ ਚਾਟ ਭੰਡਾਰ ਵਾਲਾ। ਪਰੌਂਠਾ ਬਹੁਤ ਸਵਾਦ ਬਣਾਇਆ ਬਾਈ ਨੇ, ਨਾਲ ਸਬਜ਼ੀ ਸੀ, ਦਹੀਂ ਸੀ, ਤੇ ਨਾਲੇ ਜਮਾ ਰੇਟ ਵਾਜਬ, ਚਾਲੀ ਰੁਪਈਏ ਦਾ ਪਰੌਂਠਾ ਦਿੱਤਾ ਇਹਨੇ। ਬੈਜਨਾਥ ਦੇ ਵਿੱਚ ਨਾ ਇੱਕ ਆਹ ਰੇਲਵੇ ਸਟੇਸ਼ਨ ਬਣਿਆ ਹੋਇਆ ਉੱਤਰੀ ਭਾਰਤ ਦਾ, ਤੇ ਤੁਸੀਂ ਟ੍ਰੇਨਾਂ ਦੇਖੋ ਕਿੰਨੀਆਂ ਨਿੱਕੀਆਂ ਨਿੱਕੀਆਂ ਨੇ, ਟੋਏ ਟ੍ਰੇਨਾਂ ਨੇ ਸਾਰੀਆਂ ਇਹ। ਤੇ ਇੱਥੋਂ ਪਾਲਮਪੁਰ ਤੇ ਜੋਗਿੰਦਰ ਨਗਰ ਜਿਹੜੀ ਟ੍ਰੇਨਾਂ ਚੱਲਦੀਆਂ ਉਹ ਆਹ ਰੂਟ 'ਤੇ ਚੱਲਦੀਆਂ ਸਾਰੀਆਂ। ਤੇ ਪਟੜੀਆਂ ਦੇਖੋ ਜਮਾਂ ਹੀ ਦੋ ਦੋ ਫੁੱਟ ਦੇ ਅੰਦਰ ਹੀ ਨੇ, ਡੇਢ ਡੇਢ ਫੁੱਟ ਹੀ ਨੇ, ਛੋਟੀਆਂ ਛੋਟੀਆਂ ਟ੍ਰੇਨਾਂ, ਟੋਏ ਟ੍ਰੇਨਾਂ ਦੀਆਂ।
ਪੂਰੀ ਸ਼ਾਂਤੀ ਆ ਇੱਥੇ। ਜਨਾਬ ਦਾ ਸਟੇਸ਼ਨ ਦੇਖੋ ਵੀ ਕਿੰਨਾ ਸੋਹਣਾ ਹੈਗਾ, ਕਿੰਨੀ ਸਫਾਈ ਆ। ਤੇ ਇੱਥੇ ਕੋਈ ਹੈ ਨਹੀਂ ਹਜੇ ਯਾਤਰੀ, ਤੇ ਆ ਬੋਰਡ ਬੋਰਡ ਵੀ ਚੱਲਦੇ ਨਹੀਂ ਹਜੇ ਕੋਈ ਵੀ, ਟ੍ਰੇਨ ਨੰਬਰ, ਕੋਚ ਨੰਬਰ ਕੁਝ ਨਹੀਂ ਚੱਲਦਾ। ਮੈਨੂੰ ਲੱਗਦਾ ਹਜੇ ਹਜੇ ਚੱਲਿਆ ਨਹੀਂ ਹੋਣਾ ਜਾਂ ਹਜੇ ਟਾਈਮ ਨਹੀਂ ਹੋਇਆ ਹੋਣਾ। ਟਾਈਮ ਤੇ ਹੋ ਸਕਦਾ ਟਾਈਮ ਤੇ ਚਲਾਉਂਦੇ ਹੋਣੇ ਇਹ। ਤੇ ਸੋਹਣਾ ਦੇ ਕਿੰਨਾ ਹਨਾ। ਇਹ ਬਾਈ ਸਾਹਿਬ ਡਾਕਟਰ ਨੇ ਬੈਜਨਾਥ ਦੇ ਵਿੱਚ, ਇਹ ਮੈਨੂੰ ਮਿਲ ਗਏ। ਇਹ ਕਹਿੰਦਾ ਮੈਂ ਪੜ੍ਹਾਈ ਕੀਤੀ ਹੋਈ ਆ ਪਠਾਨਕੋਟ ਤੋਂ, ਤੇ ਉਹ ਉੱਧਰ ਸਾਹਮਣੇ ਇਹਨਾਂ ਦਾ ਘਰ ਹੈਗਾ। ਉਹ ਕਹਿੰਦਾ ਮੇਰੇ ਕੋਲ ਆ ਕੇ ਜਾਈ ਤੇ ਚਾਹ ਪਾਣੀ ਪੀ ਕੇ ਜਾਈ। ਇਹ ਹਾਂ ਟ੍ਰੇਨ ਚੱਲਦੀ ਆ, ਇਹ ਸਾਰੀ ਕਾਂਗੜਾ ਵੈਲੀ ਦੇ ਅੰਡਰ ਹੈਗੀ, ਕਿਉਂਕਿ ਇਹ ਕਾਂਗੜਾ ਜ਼ਿਲ੍ਹੇ ਤੇ ਪੈਂਦੀ ਆ। ਤੇ ਇੱਧਰੋਂ ਜਿਹੜਾ ਪੁਆਇੰਟ ਹੈਗਾ, ਇਹ ਸਾਰਾ ਲਾਸਟ ਪੁਆਇੰਟ ਇੱਧਰ ਜੋਗਿੰਦਰ ਨਗਰ, ਜੋਗਿੰਦਰ ਨਗਰ ਤੱਕ ਜਾਂਦੀ ਆ, ਤੇ ਇੱਧਰੋਂ ਜਾਂਦੀ ਆ ਨੂਰਪੁਰ ਤੱਕ। ਤੇ ਨੂਰਪੁਰ ਤੋਂ ਪਹਿਲਾਂ ਵੀ, ਮਤਲਬ ਪਹਿਲਾਂ ਪਠਾਨਕੋਟ ਤੱਕ ਜਾਂਦੀ ਸੀ, ਬਾਅਦ ਚੋਂ ਕਹਿੰਦੇ ਪੁਲ ਪੁਲ ਟੁੱਟ ਗਿਆ ਸੀਗਾ ਤੇ ਨੂਰਪੁਰ ਤੱਕ ਹੀ ਜਾਂਦੀ ਆ। ਇਹਨਾਂ ਲਿਖ ਕੇ ਵੀ ਲਾਇਆ ਹੋਇਆ ਤੇ ਕਾਂਗੜਾ ਵੈਲੀ, ਕਾਂਗੜਾ ਰੇਲਵੇ। ਸੋਹਣਾ ਗਾ ਰੇਲਵੇ ਸਟੇਸ਼ਨ, ਬਹੁਤ ਸੋਹਣਾ ਗਾ। ਜਿਹੜਾ ਪਿੱਛੇ ਆਪਾਂ ਏਰੀਆ ਦੇਖ ਕੇ ਆਏ ਆ, ਬੈਜਨਾਥ ਤੇ ਬੀਰ, palampur ਤੇ ਕਾਂਗੜਾ, ਇਹ ਸਾਰੇ ਏਰੀਏ ਪੰਜਾਬੀ ਵਧੀਆ ਬੋਲ ਲੈਂਦੇ ਨੇ ਤੇ ਪੰਜਾਬੀ ਸਮਝ ਲੈਂਦੇ ਨੇ। ਸਮਝ ਤਾਂ ਖੈਰ ਸਾਰੇ ਲੈਂਦੇ ਨੇ, ਮਤਲਬ ਇਹ ਹਿਮਾਚਲ ਦੇ ਵਿੱਚ, ਪਰ ਇਹ ਜਿਹੜਾ ਏਰੀਆ ਪੰਜਾਬੀ ਪੂਰੀ ਵਧੀਆ ਸਮਝ ਲੈਂਦਾ। ਤੇ ਕਈ ਵਿੱਚ ਬੰਦੇ ਹੁਣ ਦੇਖੇ ਨੇ ਜਿਹੜੇ ਮਿਲੇ ਨੇ ਆਪਾਂ ਨੂੰ, ਉਹ ਪੰਜਾਬੀ ਬੋਲ ਵੀ ਲੈਂਦੇ ਨੇ। ਇੱਕ ਜਦੋਂ ਮੋਟਰਸਾਈਕਲ ਤੇ ਆਪਾਂ ਮਾਸਕ ਲਾ ਕੇ ਆਏ ਨਾ ਅੱਜ, ਤੇ ਮਤਲਬ ਵੈਸੇ ਤਾਂ ਮੈਂ ਲਾਉਣਾ ਹੀ ਹੁੰਦਾ ਮਾਸਕ ਇਹ, ਤਾਂ ਲੋਕ ਦੇਖਦੇ ਬਹੁਤ ਨੇ, ਕਿਉਂਕਿ ਆਹ ਰਾਈਡਿੰਗ ਜੈਕਟ ਪਾਈ ਹੋਈ ਸੀ ਤੇ ਆਹ ਲੱਗਿਆ ਹੋਇਆ ਸੀਗਾ। ਲੋਕ ਝਾਕਦੇ ਨੇ ਵੀ ਇਹ ਕੀ ਚੀਜ਼ ਹੈਗੀ, ਕਿਉਂਕਿ ਇਹਨਾਂ ਹੈਲਮਟ 'ਚ ਆਉਂਦਾ ਇਹ। ਤੇ ਅਲੱਗ ਹੀ ਲ- ਵਧੀਆ ਚੀਜ਼ ਆ ਵੈਸੇ ਮਾਸਕ ਇਹ, ਕਿਉਂਕਿ ਐਵੇਂ ਰੇਤਾ ਰੋਤਾ ਨਹੀਂ ਪੈਂਦਾ ਮੂੰਹ ਤੇ ਨਾ, ਤੇ ਮੱਖੀ ਮੱਛਰ ਨਹੀਂ ਪੈਂਦਾ, ਤੇ ਪੂਰਾ ਬਚਾਅ ਕਰਦਾ ਇਹ। ਇਹ ਹੈ ਜੀ ਤਾਸੀ ਜੋਂਗ ਮੋਨੈਸਟਰੀ ਦਾ ਮੇਨ ਗੇਟ, ਤੇ ਜਿਹੜਾ ਪੈਂਦਾ ਤਾਰਾਗੜ੍ਹ ਦੇ ਵਿੱਚ, ਤੇ ਬੈਜਨਾਥ ਤੋਂ ਤਕਰੀਬਨ ਇਹ ਤਿੰਨ ਚਾਰ ਕਿਲੋਮੀਟਰ ਦੇ ਆਸ-ਪਾਸ ਆ। ਇਹ ਮੇਨ ਗੇਟ ਆ, ਤੇ ਆਪਾਂ ਐਂਟਰ ਹੋ ਕੇ ਅੱਗੇ ਚੱਲਦੇ ਆ ਤੇ ਅੱਗੇ ਜਾ ਕੇ ਦੇਖਦੇ ਆ ਮੋਨੈਸਟਰੀ, ਬੋਧੀਆਂ ਦਾ ਮੱਠ। ਹਾਂ, ਮੋਟਰਸਾਈਕਲ ਆਪਾਂ ਲਾਤਾ ਤੇ ਉਹਨਾਂ ਨੇ ਲਿਖ ਕੇ ਲਾਇਆ ਹੈ ਵੀ ਯੈਲੋ ਲਾਈਨ ਤੋਂ ਬਾਹਰ ਮੋਟਰਸਾਈਕਲ ਨਹੀਂ ਲਾਉਣਾ। ਤੇ ਜਦੋਂ ਆਪਾਂ ਐਂਟਰ ਹੁੰਦੇ ਆ, ਐਂਟਰ ਹੋਣ ਸਾਰ ਹੀ ਇਹਨਾਂ ਦਾ ਆਫਿਸ ਬਣਿਆ ਹੋਇਆ ਇੱਕ, ਤੇ ਇੰਗਲਿਸ਼ ਵੀ ਲਿਖਿਆ ਤੇ ਆਪਣੀ ਲੈਂਗੁਏਜ ਵੀ ਲਿਖਿਆ ਇਹਨਾਂ ਨੇ ਆਫਿਸ ਦੇ ਬਾਹਰ, ਜਿਹੜੀ ਡਿਟੇਲ ਲਿਖੀ ਹੋਈ ਹੈ ਨਾ। ਆਹ ਹੈਗਾ ਇਹਨਾਂ ਦਾ ਮੇਨ ਐਂਟਰੀ ਗੇਟ ਆ, ਜਿੱਥੋਂ ਆਪਾਂ ਐਂਟਰ ਹੋਵਾਂਗੇ ਮੱਠ ਵੱਲ। ਤੇ ਇੱਕ ਇਹਨਾਂ ਦੀ ਖਾਸੀਅਤ ਇਹ ਹੁੰਦੀ ਹੈ ਵੀ ਜਿਹੜੇ ਇਹਨਾਂ ਦੇ ਨਾ ਮੋਨੈਸਟਰੀ ਵਗੈਰਾ ਹੁੰਦੀ ਆ, ਉਹ ਸਾਰਾ ਨਾ ਇਹਨਾਂ ਦਾ ਕਲਰ ਸੇਮ ਹੀ ਰੱਖਿਆ ਹੁੰਦਾ ਗਾ। ਤੇ ਜਿਹੜੇ ਇਹਨਾਂ ਦੇ ਬਾਣੇ ਹੁੰਦੇ ਆ ਹਨਾ, ਉਹ ਵੀ ਇਹਨਾਂ ਦੇ ਕਲਰ ਸੇਮ ਹੀ ਹੁੰਦਾ ਗਾ। ਤੇ ਨਿਕਾਸੀ ਵਗੈਰਾ ਬਾਹਲੀ ਸੋਹਣੀ ਕੀਤੀ ਹੁੰਦੀ ਹੈਗੀ, ਤਾਂ ਕਰਕੇ ਦੇਖਣ ਨੂੰ ਵੀ ਸੋਹਣੇ ਲੱਗਦੇ ਦੂਰੋਂ। ਮੋਨੈਸਟਰੀ ਦੇ ਵਿੱਚ ਇਹਨਾਂ ਨੇ ਨਾ ਇੱਕ ਆਪਦਾ ਇਹਨਾਂ ਦਾ ਜਿਵੇਂ ਪ੍ਰਾਇਮਰੀ ਹੈਲਥ ਸੈਂਟਰ ਬਣਿਆ ਹੈਗਾ ਤਾਸੀ ਜੋਂਗ ਦੇ ਵਿੱਚ, ਤੇ ਇਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ ਟਾਈਮਿੰਗ ਵਗੈਰਾ ਵੀ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਆ, ਤੇ ਫਿਰ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ। ਇਹ ਬਾਰਾਂ ਤੋਂ ਦੋ ਤੱਕ ਪਰ ਲੰਚ ਹੈਗਾ, ਹੈਲਥ ਸੈਂਟਰ ਬਣਿਆ ਹੋਇਆ। ਤੇ ਆਹ ਹੈਗਾ ਇੱਧਰ ਦੀ ਮੋਨੈਸਟਰੀ ਦਾ ਰਸਤਾ, ਤੇ ਉੱਧਰ ਦੀ ਹੈਗਾ ਵਾਪਸੀ ਵਾਲਾ ਰਸਤਾ। ਤੇ ਆਪਾਂ ਇੱਧਰ ਦੀ ਐਂਟਰ ਹੁੰਦੇ ਆ, ਦੇਖਦੇ ਅੰਦਰ ਜਾ ਕੇ।
ਮੋਨੈਸਟਰੀ ਐਂਟਰ ਹੋਣ ਸਾਰ ਹੀ ਆਪਾਂ ਨੂੰ ਇੱਥੇ ਕੈਫੇ, ਰੈਸਟੋਰੈਂਟ ਵਗੈਰਾ ਮਿਲ ਜਾਂਦੇ ਨੇ, ਖਾਣ ਪੀਣ ਦੀ ਕੋਈ ਘਾਟ ਨਹੀਂ। ਮੋਨੈਸਟਰੀ ਐਂਟਰ ਹੋਣ ਸਾਰ ਹੀ ਜਿਹੜਾ ਇੱਥੇ ਲਿਖ ਕੇ ਲਾਇਆ ਹੈ ਇਹਨਾਂ ਨੇ ਵੀ ਇਹ ਇੱਕ ਧਾਰਮਿਕ ਸਥਲ ਹੈ, ਕਿਰਪਾ ਇਸ ਸਥਾਨ ਕੀ ਪਵਿੱਤਰਤਾ ਬਣਾਏ ਰੱਖੇ। ਤੇ ਆਪਾਂ ਜ਼ਿਆਦਾ ਬੋਲਾਂਗੇ ਨਹੀਂ। ਇਹ ਹੈ ਜੀ ਮੋਨੈਸਟਰੀ ਦਾ ਉੱਪਰਲਾ ਹਿੱਸਾ, ਤੇ ਉੱਪਰਲੇ ਹਿੱਸੇ ਦੇ ਵਿੱਚ ਕੀ ਆ ਵੀ ਇੱਥੇ ਇਹਨਾਂ ਨੇ ਇੱਕ ਮੂਰਤੀਆਂ ਬਣਾਈਆਂ ਹੋਈਆਂ ਨੇ, ਮੂਰਤੀ ਅਲੱਗ-ਅਲੱਗ ਟਾਈਪ ਦੀਆਂ, ਜਿਵੇਂ ਇੱਧਰਲੇ ਹੱਥ ਤੇ ਕੋਈ ਰੱਖਿਆ ਹੋਇਆ ਸਮਾਨ ਮੂਰਤੀ ਦੇ ਵਿੱਚ। ਫਲੈਗ ਲੱਗਿਆ ਹੋਇਆ ਹੈਗਾ ਮੋਨੈਸਟਰੀ ਦੇ ਵਿੱਚ, ਤੇ ਫਲੈਗ ਦੇ ਵਿੱਚ ਆ ਇਹਨਾਂ ਦੀ ਇੱਕ ਜਗ੍ਹਾ ਬਣੀ ਹੋਈ ਆ, ਤੇ ਜਗ੍ਹਾ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਬੋਧੀ ਮਤਲਬ ਗੁਰੂ ਨੇ, ਜਿਹੜਾ ਭਿਕਸ਼ੂ ਨੇ, ਉਹ ਇੱਥੇ ਰਹਿੰਦੇ ਨੇ। ਤੁਹਾਨੂੰ ਸਾਹਮਣੇ ਦਿਸ ਰਿਹਾ ਇਹ ਹੈਗਾ ਬੁੱਧ ਧਰਮ ਜੀ ਦਾ ਮੰਦਿਰ, ਤੇ ਮੰਦਿਰ ਦੇ ਨਾਲ ਹੀ ਅਲੱਗ-ਅਲੱਗ ਇਹਨਾਂ ਨੇ ਇੱਕ ਬਣਾਏ ਹੋਏ ਨੇ, ਤੇ ਜਿਹਦੇ ਵਿੱਚ ਇੱਕ ਸਕੂਲ ਹੈਗਾ। ਸਕੂਲ ਦੇ ਬਾਅਦ ਮਤਲਬ ਇੱਧਰ ਮੈਡੀਟੇਸ਼ਨ ਲਈ ਅਲੱਗ ਜਗ੍ਹਾ ਬਣੀ ਹੋਈ ਆ, ਮੈਡੀਟੇਸ਼ਨ ਲਈ ਉੱਪਰ ਜਗ੍ਹਾ ਬਣੀ ਹੋਈ ਆ, ਉਹ ਅੱਗੇ ਹੋਰ ਹੈਗਾ ਜਗ੍ਹਾ, ਤੇ ਇੱਧਰ ਜਿਹੜੇ ਭਿਕਸ਼ੂ ਬਹਿੰਦੇ ਨੇ ਉਹਨਾਂ ਲਈ ਅਲੱਗ ਜਗ੍ਹਾ ਬਣੀ ਹੋਈ ਆ। ਤੁਹਾਨੂੰ ਸਾਰਾ ਦਿਸ ਰਿਹਾ ਇਹ ਜਿਹੜੇ ਬੁੱਧ ਧਰਮ ਦੇ ਵਿੱਚ ਇਹਨਾਂ ਦੇ ਅੱਠਵੇਂ ਗੁਰੂ ਹੋਏ ਸੀਗੇ ਰਿਨਪੋਚੇ, ਤੇ ਉਹਨਾਂ ਦਾ ਜਿਹੜਾ ਨਾਮ ਸੀ ਡੋਗਵਾ ਨਿਆਮਾ, ਉਹਨਾਂ ਦੁਆਰਾ ਬਣਾਇਆ ਗਿਆ ਸੀ ਇਹ ਸਾਰਾ ਉਸ ਸਮੇਂ। ਇਹ ਸਾਰਾ ਤਿੱਬਤੀ ਕਲਚਰ ਨਾਲ ਸੰਬੰਧਿਤ ਆ। ਉੱਨੀ ਸੌ ਸੱਠ ਦੇ ਆਸ-ਪਾਸ ਨਾ ਜਦੋਂ ਮਤਲਬ ਚਾਈਨਾ ਨੇ, ਜਿਹੜਾ ਕਮਿਊਨਿਸਟ ਰਾਜ ਸੀ ਉਦੋਂ, ਉਹਨਾਂ ਨੇ ਨਾ ਤਿੱਬਤ 'ਤੇ ਹਮਲਾ ਕਰਤਾ ਸੀਗਾ। ਤੇ ਉਸ ਸਮੇਂ ਉੱਥੇ ਨੇ ਇੱਕ ਗੁਰੂ ਹੁੰਦੇ ਸੀ ਇਹਨਾਂ ਦੇ, ਜਿਹੜੇ ਮਤਲਬ ਇਹਨਾਂ ਦੇ ਕਲਚਰ ਦੇ ਰਿਨਪੋਚੇ, ਅੱਠਵੇਂ ਗੁਰੂ। ਤਾਂ ਉਹ ਕੀ ਸੀਗਾ ਵੀ ਜਿਹੜੇ ਸੋਲਾਂ ਸਾਧੂ ਸੀਗੇ ਜਿਹੜੇ ਨਾਲੇ ਭਿਕਸ਼ੂ ਸੀ ਤੇ ਲਾਂਬੇ ਸੀ ਜਿਹੜੇ ਮਤਲਬ ਮਾਸਟਰ ਸੀ ਉਸ ਸਮੇਂ, ਹੈ ਨਾ, ਤੇ ਉਹਨਾਂ ਨੂੰ ਲੈ ਕੇ ਇਹ ਫਿਰ ਇੱਧਰਲੀ ਸਾਈਡ ਆ ਗਏ ਸੀਗੇ ਤਾਂ ਕਿ ਇਹਨਾਂ ਦਾ ਬਚਾਅ ਹੋ ਸਕੇ। ਤੇ ਉਹਨਾਂ ਨੇ ਫਿਰ ਉਸ ਸਮੇਂ ਅਲੱਗ-ਅਲੱਗ ਮੱਠ ਬਣਾਏ ਸੀਗੇ, ਇਸ ਤਰ੍ਹਾਂ ਦੇ ਮੱਠ, ਇਹ ਉਸ ਸਮੇਂ ਦਾ ਬਣਿਆ ਹੋਇਆ। ਤੇ ਦੋ ਸੌ ਪਲੱਸ ਮੱਠ ਬਣਾਏ ਸੀਗੇ। ਤੇ ਇਸ ਸਮੇਂ ਕਹਿੰਦੇ ਵੀ ਇੱਥੇ ਦੋ ਕੁ ਹਜ਼ਾਰ ਦੇ ਪਲੱਸ ਜਿਹੜੇ ਭਿਕਸ਼ੂ ਨੇ ਰਹਿੰਦੇ ਨੇ। ਤੇ ਸਾਰਾ ਜਿਹੜਾ ਏਰੀਆ ਇਹ ਧਰਮਸ਼ਾਲਾ ਦਾ ਏਰੀਆ ਗਾ, ਕਾਂਗੜਾ ਧਰਮਸ਼ਾਲਾ। ਤੇ ਇੱਥੇ ਮਤਲਬ ਜਿਹੜੇ ਇਹਨਾਂ ਦੇ ਦਲਾਈ ਲਾਮਾ ਨੇ ਉਹ ਸਾਰੇ ਧਰਮਸ਼ਾਲਾ ਰਹਿੰਦੇ ਨੇ, ਮਤਲਬ ਜਿਹੜਾ ਮੇਨ ਮੁਖੀ ਦਲਾਈ ਲਾਮਾ ਉਹ ਧਰਮਸ਼ਾਲਾ ਰਹਿੰਦਾ ਗਾ, ਬਾਕੀ ਜਿਹੜੇ ਭਿਕਸ਼ੂ ਨੇ, ਹੈ ਨਾ, ਗੁਰੂ ਨੇ ਇਹਨਾਂ ਦੇ, ਉਹ ਸਾਰੇ ਇੱਥੇ ਰਹਿੰਦੇ ਨੇ। ਤੇ ਅਲੱਗ-ਅਲੱਗ ਮਤਲਬ ਉਸ ਸਮੇਂ ਬਣਾਏ ਸੀਗੇ। ਤੇ ਜਿਹੜਾ ਸਭ ਤੋਂ ਵੱਡਾ ਮੱਠ ਹੈਗਾ ਇੰਡੀਆ ਦੇ ਵਿੱਚ ਉਹ ਹੈਗਾ ਤਵਾਂਗ ਦੇ ਵਿੱਚ, ਅਰੁਣਾਚਲ ਪ੍ਰਦੇਸ਼ ਦੇ ਵਿੱਚ। ਜਿਹੜੇ ਇਸ ਸਮੇਂ ਇਹਨਾਂ ਦੇ ਮਤਲਬ ਗੁਰੂ ਨੇ, ਨੌਵੇਂ ਗੁਰੂ, ਤਾਂ ਉਹਨਾਂ ਦੇ ਅੰਦਰ ਦੋ ਮਤਲਬ ਸੈਂਟਰ ਪੈਂਦੇ ਨੇ, ਇੱਕ ਖੰਪਾਗੜ੍ਹ ਤੇ ਇੱਕ ਖਮਗੜ੍ਹ। ਤੇ ਮਤਲਬ ਉਹਨਾਂ ਨੇ ਜਿਹੜੇ ਇਹਨਾਂ ਦੇ ਭਿਕਸ਼ੂ ਜਿਹੜੇ ਵਿਦਿਆਰਥੀ ਨੇ, ਸਟੂਡੈਂਟ ਨੇ, ਉਹਨਾਂ ਲਈ ਸਕੂਲ ਵੀ ਖੋਲ੍ਹੇ ਹੋਏ ਨੇ ਤੇ ਸੈਂਟਰ ਵੀ ਖੋਲ੍ਹੇ ਹੋਏ ਨੇ।
ਤੇ ਇਹ ਇੱਕ ਖੰਪਾ ਘਰ ਹੈਗਾ। ਇਹਨੂੰ ਇਹ ਆ ਜਿਹੜੀ ਜਗ੍ਹਾ ਦਾ ਨਾਮ ਹੈ, ਇਹ ਖੰਪਾ ਘਰ ਹੈਗਾ। ਇਸ ਤੋਂ ਅੱਗੇ ਆਪਾਂ ਜਾ ਨਹੀਂ ਸਕਦੇ ਕਿਉਂਕਿ ਇੱਥੇ ਜਿੰਦਾ ਲੱਗਿਆ ਹੋਇਆ ਹੈਗਾ ਇਹਨਾਂ ਦਾ। ਤੇ ਇੱਥੇ ਹੀ ਲੋਕ ਜਿਹੜੇ ਇਹਨਾਂ ਦੇ ਮਤਲਬ ਬੁੱਧ ਧਰਮ ਦੇ ਨੇ, ਉਹ ਇੱਥੇ ਨਮਸਕਾਰ ਕਰਕੇ ਜਾਂਦੇ ਨੇ। ਤੇ ਸਾਹਮਣੇ ਜਿਹੜੀਆਂ ਆਪਾਂ ਨੂੰ ਬੁੱਧ ਧਰਮ ਦੀਆਂ ਮੂਰਤੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ ਤੇ ਜੋਤ ਲੱਗੀ ਹੋਈ ਹੈਗੀ। ਤੇ ਉਹ ਇਹਨਾਂ ਦੇ ਜਿਹੜੇ ਸਾਹਮਣੇ ਗੁਰੂ ਨੇ, ਉਹ ਉਹਨਾਂ ਦੀਆਂ ਫੋਟੋਆਂ ਨੇ। ਸ਼ਾਂਤੀ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਂਤੀ ਆ ਤੇ ਫੁੱਲ ਬੂਟੇ, ਹਰਿਆਲੀ ਪੂਰੀ ਹੈਗੀ। ਤੇ ਇਹਨਾਂ ਦਾ ਮੇਨ ਮੰਤਵ ਵੀ ਹੁੰਦਾ ਸ਼ਾਂਤੀ, ਕਿਉਂਕਿ ਬੁੱਧ ਧਰਮ ਦਾ ਮੇਨ ਮੰਤਵ ਹੀ ਸ਼ਾਂਤੀ ਹੈਗਾ ਨਾ। ਤੇ ਸੋਹਣੀ ਜਗ੍ਹਾ ਗੀ ਪੂਰੀ, ਬਹੁਤ ਸੋਹਣੀ ਜਗ੍ਹਾ ਹੈਗੀ। ਤੇ ਬੱਚੇ ਵਗੈਰਾ ਹੈਗੇ ਨੇ, ਸਕੂਲ ਹੈਗੇ ਇਹਨਾਂ ਦੇ ਅਲੱਗ-ਅਲੱਗ, ਤੇ ਸਕੂਲ ਹੈਗੇ ਆ ਤੇ ਇਹਨਾਂ ਦੇ ਸੈਂਟਰ ਹੈਗੇ ਨੇ, ਆਪਦੇ ਇੰਸਟੀਚਿਊਟ ਹੈਗੇ ਨੇ। ਇਹਨਾਂ ਨੂੰ ਫੇਰਨਾ ਕਹਿੰਦੇ ਚੁਰਾਸੀ ਲੱਖ ਜੂਨਾਂ ਕੱਟ ਜਾਂਦੀਆਂ ਨੇ। ਇਹ ਸੀ ਜੀ ਬੁੱਧਾ ਧਰਮ ਦੀ ਮੋਨੈਸਟਰੀ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਤੇ ਅੱਗੇ ਜਾ ਕੇ ਮਿਲਦੇ ਹਾਂ। ਇਸ ਟਾਈਮ ਖੜੇ ਹਾਂ ਆਪਾਂ palampur ਦੇ ਵਿੱਚ ਤੇ ਆ ਜਿਹੜਾ ਤੁਹਾਨੂੰ ਦਿਸ ਰਹੇ ਨੇ, ਇਹ ਹੈਗਾ ਚਾਹ ਦੇ ਬਾਗ। ਤੇ ਇਹ palampur ਵੀ ਹੈਗੇ ਨੇ ਤੇ ਧਰਮਸ਼ਾਲਾ ਵੀ ਹੈਗੇ ਨੇ। ਤੇ ਇੱਧਰ ਇਹ ਆ ਸਾਰੇ ਚਾਹ ਦੇ ਬਾਗ ਨੇ। ਤੇ ਇੱਥੋਂ ਚਾਹ ਦੀਆਂ ਪੱਤੀਆਂ ਤੋੜ ਕੇ ਫੈਕਟਰੀ ਲੈ ਜਾਂਦੇ ਨੇ ਤੇ ਉੱਥੇ ਜਾ ਕੇ ਸੁਕਾ ਕੇ ਤੇ ਪੈਕਟਾਂ 'ਚ ਪਾ ਕੇ ਫਿਰ ਅੱਗੇ ਦੁਕਾਨਾਂ 'ਤੇ ਭੇਜਦੇ ਨੇ। ਤੇ ਬਹੁਤ ਸੋਹਣਾ ਏਰੀਆ ਬਈ ਇਹ palampur ਵੀ। ਇੱਧਰ ਤੇ ਆਏ ਆਪਾਂ ਬਾਜ਼ਾਰ ਵਿੱਚ ਦੀ ਤੇ ਅੱਗੇ ਜਾ ਰਹੇ ਹਾਂ ਆਪਾਂ ਅਗਲੀ ਲੋਕੇਸ਼ਨ ਤੇ। ਆਪਾਂ ਜਿਹੜੀ ਅਗਲੀ ਜਗ੍ਹਾ ਤੇ ਆਏ ਹਾਂ, ਉਹ ਹੈਗਾ ਸੌਰਵ ਵਨ ਵਿਹਾਰ। ਇਹ ਹੈਗਾ palampur ਦੇ ਵਿੱਚ। ਇੱਧਰੋਂ ਪਾਣੀ ਵਹਿ ਰਿਹਾ, ਠੰਡਾ ਠੰਡਾ ਪਾਣੀ ਆ। ਤੇ ਇੱਧਰ ਆਪਾਂ ਚੱਲਦੇ ਹਾਂ, ਇੱਧਰ ਨਾ ਅੱਗੇ ਪਾਰਕ ਹੈਗਾ ਤੇ ਸੌਰਵ ਵਨ ਵਿਹਾਰ ਅੰਦਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ। ਇਹ ਹੈਗਾ ਜੀ ਸੌਰਵ ਵਨ ਵਿਹਾਰ ਦਾ ਐਂਟਰੀ ਗੇਟ। ਤੇ ਜਿਹੜੀ ਇਹਦੀ ਟਿਕਟ ਹੈਗੀ ਉਹ ਹੈਗੀ ਆ ਵੀਹ ਰੁਪਈਏ ਤੇ ਬੱਚਿਆਂ ਦੀ ਹੈਗੀ ਦਸ ਰੁਪਈਏ। ਵਨ ਵਿਹਾਰ ਦੇ ਵਿੱਚ ਜਿਹੜੀ ਆਪਾਂ ਨੂੰ ਪਹਿਲਾਂ ਚੀਜ਼ ਦੇਖਣ ਨੂੰ ਮਿਲਦੀ ਆ, ਉਹ ਹੈਗੀ ਆ ਮੱਛੀਆਂ ਦੀਆਂ ਕਿਸਮਾਂ ਅਲੱਗ-ਅਲੱਗ ਟਾਈਪ ਦੀਆਂ। ਆਹ ਗੋਲਡਨ ਮੱਛੀ ਆ ਤੇ ਇਹਨਾਂ ਨੇ ਨਾਮ ਵੀ ਲਿਖ ਕੇ ਲਾਏ ਹੋਏ ਉੱਪਰ ਤੇ ਅਲੱਗ-ਅਲੱਗ ਟਾਈਪ ਦੀਆਂ। ਆਹ ਚਿੱਟੇ ਰੰਗ ਦੀ ਤੇ ਆਹ ਅਲੱਗ-ਅਲੱਗ ਟਾਈਪ ਦੀਆਂ। ਆਹ ਕਿਰਲੀ ਵਰਗੀ ਜਮਾਂ ਬਿਲਕੁਲ। ਇਹਦੇ ਉੱਪਰ ਨਸਲ ਵੀ ਲਿਖੀ ਹੋਈ ਹੈ, ਕਿਸਮ ਨੀ ਫਿਸ਼, ਚਾਕੂ ਮੱਛੀ। ਆਹ ਜਿਹੜੀ ਮੱਛੀ ਦਾ ਨਾਂ ਹੈਗਾ ਟਾਈਗਰ ਫਿਸ਼।
ਨਸਲ ਇਹ ਹੈਗੀ ਹੈ ਮਿਲਕੀ ਫਿਸ਼, ਮਿਲਕੀ ਫਿਸ਼। ਇੱਕ ਮੱਛੀ ਦੀ ਕਿਸਮ ਹੈਗੀ ਗਰਾਮੀ ਫਿਸ਼ ਤੇ ਇਹਦੀ ਉਮਰ ਹੈਗੀ ਆ ਪੰਜ ਤੋਂ ਸੱਤ ਸਾਲ ਤੇ ਸਾਈਜ਼ ਤੀਹ ਤੋਂ ਚਾਲੀ ਸੈਂਟੀਮੀਟਰ ਤੇ ਕਲਰ ਹੈਗਾ ਔਰੇਂਜ। ਆਹ ਵਾਲੀ ਮੱਛੀ ਹੈਗੀ ਤੇ ਮਤਲਬ ਇੱਥੇ ਸਾਰੀਆਂ ਇਹ ਕੱਲੀਆਂ ਮੱਛੀਆਂ ਦੇ ਕੈਟਾਗਰੀ ਇਹ ਨੇ। ਪਾਰਕ ਦੇ ਵਿੱਚ ਇੱਕ ਰੇਲ ਗੱਡੀ ਜਿਹੀ ਬਣੀ ਹੋਈ ਆ ਤੇ ਲੀਹ ਬਣਾਈ ਹੋਈ ਆ ਤੇ ਮੈਨੂੰ ਐਂ ਲੱਗਦਾ ਵੀ ਲੀਹ ਤੇ ਹਜੇ ਕੰਮ ਕੁਮ ਚੱਲਦਾ ਹੋਊਗਾ। ਬਾਕੀ ਇਹਨੂੰ ਪੁੱਛਦੇ ਆ ਬਾਈ ਨੂੰ। ਉਹ ਬਾਈ ਕਹਿੰਦਾ ਬੰਦ ਆ ਹਜੇ, ਕਹਿੰਦਾ ਕੰਮ ਚੱਲੀ ਜਾਂਦਾ। ਤੇ ਇਹ ਸਾਰਾ ਨਾ ਅਸਲ 'ਚ ਪਾਰਕ ਬਣਿਆ ਹੋਇਆ, ਜਿਵੇਂ ਆ ਚਿਲਡਰਨ ਪਾਰਕ, ਬੋਟਿੰਗ ਵਗੈਰਾ ਵੀ ਹੁੰਦੀ ਇੱਥੇ। ਤੇ ਇੱਧਰ ਇਹ ਸਾਰਾ ਪਾਰਕ ਹੈਗਾ। ਇੱਥੇ ਝੂਲੇ ਵਗੈਰਾ ਜਿਹੇ ਲੱਗੇ ਹੋਏ ਨੇ ਬੱਚਿਆਂ ਵਾਲੇ ਤੇ ਕੰਮ ਚੱਲੀ ਜਾਂਦਾ ਹੈਗਾ। ਇਹ ਮੈਨੂੰ ਲੱਗਦਾ ਨਵਾਂ ਬਣਿਆ ਹੋਊਗਾ ਕੋਈ। ਸੌਰਵ ਵਨ ਵਿਹਾਰ ਆ, ਉਹ ਜਿਹੜੇ ਮਤਲਬ ਕਾਰਗਿਲ ਦੇ ਅਮਰ ਸ਼ਹੀਦ ਸੀਗੇ ਕੈਪਟਨ ਸੌਰਵ ਕਾਲੀਆ ਜੀ, ਉਹਨਾਂ ਦੇ ਨਾਮ ਤੇ ਹੈ। ਇਹਨਾਂ ਦਾ ਸਟੈਚੂ ਬਣਿਆ ਹੋਇਆ ਹੈਗਾ, ਇਹਨਾਂ ਦੇ ਨਾਮ ਤੇ ਬਣਿਆ ਹੋਇਆ ਪਾਰਕ। ਇੱਥੇ ਹੁੰਦੀ ਹੈ ਜੀ ਬੋਟਿੰਗ ਤੇ ਇੱਧਰੋਂ ਪਾਣੀ ਆਈ ਜਾਂਦਾ, ਆਹ ਵਾਲਾ ਇੱਧਰੋਂ ਪਾਣੀ ਆਈ ਜਾਂਦਾ, ਇੱਧਰ ਪਾਣੀ ਇਕੱਠਾ ਹੋਈ ਜਾਂਦਾ। ਵੈਸੇ ਸੋਹਣਾ ਗਾ ਤੇ ਜਿਹੜੇ ਹੁਣ ਟਿਕਟ ਪ੍ਰਾਈਸ ਆ ਵੀਹ ਕੁ ਰੁਪਈਏ, ਉਸ ਹਿਸਾਬ ਨਾਲ ਤਾਂ ਵਧੀਆ ਪਾਰਕ ਹੈਗਾ। ਇੱਥੇ ਵੈਸੇ ਸ਼ਾਮ ਦੇ ਟਾਈਮ ਵਧੀਆ ਗਾ ਤੇ ਜੇ ਆਉਣਾ ਹੋਵੇ ਉਹ, ਪਰ ਆਪਾਂ ਬਸ ਲੰਘੇ ਜਾਂਦੇ ਸੀਗੇ ਤਾਂ ਕਰਕੇ ਆਪਾਂ ਨੂੰ ਇਹ ਜਿਹੜੀ ਲੋਕੇਸ਼ਨ ਸੀਗੀ ਰਸਤੇ 'ਚ ਆਪਾਂ ਨੂੰ ਮਿਲੀ ਇਹ। ਤੇ ਵੈਸੇ ਮੇਰੀ ਨੋਟ ਸੀ ਇਹ ਲੋਕੇਸ਼ਨ ਵੀ ਇੱਥੇ ਆਪਾਂ ਜਾਣਾਗਾ ਸੌਰਵ ਵਨ ਵਿਹਾਰ, ਸੋਹਣੀ ਜਗ੍ਹਾ ਹੈਗੀ। ਜਿਹੜਾ ਇੱਧਰੋਂ ਪਾਣੀ ਜਾਈ ਜਾਂਦਾ ਗਾ, ਓਵਰਫਲੋ ਹੋ ਜਾਂਦਾ, ਉਹ ਪਾਣੀ ਇੱਧਰ ਦੀ ਨਿਕਲੀ ਜਾਂਦਾ ਗਾ। ਤੇ ਇੱਧਰ ਇੱਕ ਇਹਨਾਂ ਨੇ ਪੂਲ ਬਣਾਇਆ ਹੋਇਆ ਹੈਗਾ ਤੇ ਪੂਲ 'ਚ ਚੋਬਰ ਨਹਾਈ ਜਾਂਦੇ ਨੇ। ਬੋਟਿੰਗ ਦੇ ਇਹ ਪੰਜਾਹ ਸੱਠ ਕੁ ਰੁਪਈਏ ਲੈਂਦੇ ਨੇ ਤੇ ਬੱਚਿਆਂ ਦੇ ਹਿਸਾਬ ਬੱਚਿਆਂ ਦੇ ਘੱਟ ਲੈਂਦੇ ਨੇ, ਸੱਠ ਕੁ ਰੁਪਈਏ ਲੈਂਦੇ ਨੇ ਬਸ, ਪੰਜਾਹ ਸੱਠ ਕੁ ਰੁਪਈਏ। ਸੌਰਵ ਵਨ ਵਿਹਾਰ ਦੇਖ ਕੇ ਹੁਣ ਆਪਾਂ ਇੱਥੋਂ ਚੱਲਦੇ ਹਾਂ palampur ਤੋਂ ਤੇ ਹੁਣ ਆਪਾਂ ਅੱਗੇ ਮਿਲਦੇ ਹਾਂ ਬਸ ਆਪਾਂ ਸਿੱਧਾ ਧਰਮਸ਼ਾਲਾ। ਤੇ ਤਕਰੀਬਨ ਪੈਂਤੀ ਕਿਲੋਮੀਟਰ ਦੇ ਆਸ-ਪਾਸ ਧਰਮਸ਼ਾਲਾ ਹੈਗਾ ਤੇ ਆਪਾਂ ਹੁਣ ਸਿੱਧਾ ਉੱਥੇ ਚੱਲਦੇ ਹਾਂ ਤੇ ਅਗਲਾ ਪਲਾਨ ਬਣਾਉਂਦੇ ਹਾਂ ਫਿਰ ਆਪਾਂ।
Time to party. Time to party.
Read my lips. Time to party. Read my lips. Let's party. Check one, two, it's a party, party, yeah. Check one, two, it's a party, party. Read my lips. Time to party. Read my lips. Time to party. Read my lips. Time to party. Read my lips. Let's party. Check one, two, it's a party, party, yeah. Check one, two, it's a party, party. Read my lips. Time to party. Read my lips.
ਆਪਾਂ ਪਹੁੰਚ ਗਏ ਜੀ ਧਰਮਕੋਟ ਮਕਲੌਡਗੰਜ, ਤੇ ਮਕਲੌਡਗੰਜ ਇੱਥੋਂ ਇੱਕ ਕਿਲੋਮੀਟਰ ਪਿੱਛੇ ਹੈਗਾ ਤੇ ਆਪਾਂ ਧਰਮਕੋਟ ਪਹੁੰਚ ਚੁੱਕੇ ਹਾਂ। ਤੇ ਧਰਮਕੋਟ ਆਪਾਂ ਇੱਥੇ ਹੋਸਟਲ ਲੈਂਦੇ ਹਾਂ ਤੇ ਹੋਸਟਲ ਲੈਣ ਤੋਂ ਬਾਅਦ ਆਪਾਂ ਸਵੇਰੇ ਕਰਦੇ ਹਾਂ ਟਰੈਕ, ਤੇ ਟਰੈਕ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਤੇ ਟਰੈਕ ਦੀ ਫੀਸ ਵਗੈਰਾ ਪੁੱਛਦੇ ਹਾਂ ਕਿੰਨੀ ਫੀਸ ਆ। ਤੇ ਸੱਤ ਅੱਠ ਕਿਲੋਮੀਟਰ ਦੇ ਆਸ-ਪਾਸ ਉਹ ਟਰੈਕ ਹੈਗਾ ਤੇ ਰਾਤ ਲਵਾਉਂਦੇ ਹੁੰਦੇ ਨੇ। ਬਾਕੀ ਸਾਰੀ ਆਪਾਂ ਗੱਲਬਾਤ ਅਗਲੇ ਬਲੌਗ 'ਚ ਕਰਾਂਗੇ। ਤੇ ਚੱਲਦੇ ਹੁਣ ਆਪਾਂ ਹੋਸਟਲ ਵਗੈਰਾ ਦਾ ਰੇਟ ਵਗੈਰਾ ਪੁੱਛਦੇ ਹਾਂ ਤੇ ਠਹਿਰਦੇ ਹਾਂ ਅੱਜ। ਆ ਇੱਕ ਇਹਨਾਂ ਨਾਲ ਗੱਲ ਕਰੀ ਸੀ ਆਪਾਂ ਤ੍ਰਿਲੋਮਾਨੀਆਂ ਨਾਲ ਮਕਲੌਡਗੰਜ ਵਾਲਿਆਂ ਨਾਲ, ਇਹ ਟਰੈਕਿੰਗ ਵਗੈਰਾ ਕਰਵਾਉਂਦੇ ਨੇ ਤੇ ਜਾਂਦੇ ਇਹਨਾਂ ਕੋਲੇ ਆਪਾਂ। ਇਹ ਜੀ ਇੱਕ ਤਰੋਮਾਨੀਆ ਹੋਮ ਸਟੇ, ਤੇ ਇੱਥੋਂ ਇਹ ਟਰੈਕ ਕਰਾਉਂਦੇ ਨੇ ਟਰਾਈ ਯੂਨਿਟ ਦਾ, ਤੇ ਹਜ਼ਾਰ ਕੁ ਰੁਪਏ ਦਾ ਟਰੈਕ ਦਾ ਹੈਗਾ। ਤੇ ਆਪਾਂ ਇੱਥੇ ਬੈੱਡ ਲੈ ਲਿਆ ਸੀਗਾ ਤੇ ਬੈੱਡ ਇਹਨਾਂ ਨੇ ਲਾਇਆ ਆਪਾਂ ਨੂੰ ਸਾਢੇ ਤਿੰਨ ਸੌ ਦਾ। ਤੇ ਜਿਹੜੇ ਆਏ ਹਨ ਟੂਰਿਸਟ, ਆਹ ਵੀ ਬੁੱਕ ਸੀ, ਆਹ ਵੀ ਬੁੱਕ ਸੀ, ਤਾਂ ਵਾਲਾ ਆਹ ਥੱਲੇ ਵਾਲਾ ਵਿਹਲਾ ਸੀਗਾ ਤੇ ਆਪਾਂ ਬੈੱਡ ਲੈ ਲਿਆ। ਤੇ ਸਵੇਰੇ ਸਾਢੇ ਦਸ ਵਜੇ ਇੱਥੋਂ ਟਰੈਕ ਸ਼ੁਰੂ ਕਰਾਂਗੇ ਆਪਾਂ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਖਤਮ, ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਧੰਨਵਾਦ।